Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਬੱਤ ਸੰਗਤਾਂ ਨੂੰ ਇਹ ਪਤਾ ਹੈ ਕਿ ਜੋ ਕਿ ਪਿਛਲੇ ਮਹੀਨੇ 28 ਤਰੀਕ ਨੂੰ ਪਿੰਡ jandiala manjki ਦੇ ਵਿੱਚ ਜੋ ਕਿ ਬਹੁਤ ਹੀ ਅਫਸੋਸਜਨਕ ਗੱਲ ਹੈ, ਇਹ ਆਪਾਂ ਮਸਲੇ ਨੂੰ ਗੰਭੀਰਤਾ ਵਿੱਚ ਨਹੀਂ ਲੈਂਦੇ। ਇਹ ਜਿੱਥੇ ਸ੍ਰੀ ਬਾਬਾ ਸਿੱਧ ਜੀ ਨਾਮ ਦੇ ਨਾਲ Gurudwara sahib ਵੀ ਬਣਿਆ ਹੋਇਆ ਹੈ, ਇੱਥੋਂ ਦੀ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਤਤਪਰ ਨਾ ਰਹਿਣ ਕਰਕੇ ਉਹਨਾਂ ਦੁਆਰਾ ਨਾ ਤੇ ਇੱਥੇ ਸੇਵਾਦਾਰ ਮੈਨੂੰ ਲੱਗਦਾ ਹੋਣਾ ਹੈ, ਜਿਸ ਕਾਰਨ ਇਹ ਬਹੁਤ ਵੱਡਾ Guru granth sahib ਮਹਾਰਾਜ ਜੀ ਦਾ ਕਤਲ ਹੀ ਕੀਤਾ ਗਿਆ ਹੈ, beadbi ਨਹੀਂ। ਇਹ ਆਪਾਂ beadbi ਕਹਿ ਕੇ ਤੇ ਆਪ ਵੀ ਟਲ ਜਾਂਦੇ ਹਾਂ, ਮਾਫ ਕਰਨਾ, ਨਾਲ ਦੂਜੇ ਵੀ ਪਰੇ ਹੋ ਜਾਂਦੇ ਨੇ। ਤੇ ਆਪਾਂ ਵੇਖਿਆ ਹੈ ਕਿ ਹੋਰ ਧਰਮਾਂ ਦੇ ਗ੍ਰੰਥ ਕਦੀ ਕਿਸੇ ਨੇ ਹੱਥ ਨਹੀਂ ਲਾਇਆ ਅੱਜ ਤੱਕ, ਪਰ ਵਾਰ-ਵਾਰ ਸਿੱਖਾਂ ਨੂੰ ਝੰਜੋੜਿਆ ਜਾ ਰਿਹਾ ਹੈ। ਇਹੀ ਕਿ ਕਦੀ ਕਿਤੇ ਜਿਹੜਾ Guru granth sahib ਮਹਾਰਾਜ ਜੀ ਨਾਲ ਛੇੜਖਾਨੀ, ਕਦੀ ਯੂਪੀ ਦੇ ਵਿੱਚ, ਕਦੀ ਕਿਤੇ ਕਦੀ ਕਿਤੇ, ਤੇ ਪੰਜਾਬ ਦੇ ਵਿੱਚ ਤੇ ਜ਼ਿਆਦਾਤਰ ਪਿਛਲੇ ਕੁਝ ਸਾਲਾਂ ਤੋਂ ਕੋਝੀਆਂ ਸਾਜ਼ਿਸ਼ਾਂ ਕਰਕੇ ਜਿਹੜਾ ਸਾਡਾ ਸਿੱਖ ਪੰਥ ਹੈ, ਭਾਈਚਾਰਾ ਔਰ ਸਾਂਝ ਹੈ, ਉਹਨੂੰ ਵੀ ਖਤਮ ਕੀਤਾ ਜਾ ਰਿਹਾ ਹੈ। ਤੇ ਜਦੋਂ ਮਸਲਾ ਪਿਛਲੇ ਮਹੀਨੇ ਦਾ ਹੈ, ਪਰ ਨਾ ਤੇ ਪਿੰਡ ਨੇ ਉੱਠ ਕਰਕੇ ਹੱਲਾ ਮਾਰਿਆ। ਮੈਨੂੰ ਲੱਗਦਾ ਵੀ ਜਿਹੜੇ ਸਿੰਘ ਕਿਹੜੇ ਸਨ ਜਿਨ੍ਹਾਂ ਨੇ, ਹਾਂਜੀ, ਦਾਸ ਹਰਸਹਿ ਸਿੰਘ, ਇਹਨਾਂ ਨੇ ਇਹ ਮਸਲੇ ਨੂੰ ਉਜਾਗਰ ਕੀਤਾ ਹੈ ਕਿ ਗੁਰੂ ਮਹਾਰਾਜ ਜੀ ਦੇ ਦਰ 'ਤੇ ਆ ਕੇ ਤੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਜਿਹੜਾ ਉਹਨਾਂ ਦਾ ਨਿਰਾਦਰ ਕੀਤਾ ਗਿਆ। ਤੇ ਉਸ ਤੋਂ ਉਪਰੰਤ ਜਿਹੜੇ ਇੱਥੇ ਕਮੇਟੀਦਾਰ ਸਨ ਉਹਨਾਂ ਨੇ ਕੋਈ ਇਹਦੇ ਉੱਪਰ ਹੱਲ ਨਹੀਂ ਕੀਤਾ। ਜਦੋਂ ਹੁਣ ਪਤਾ ਲੱਗਾ ਤੇ ਸਾਡੀਆਂ ਸਿੰਘ ਫੌਜਾਂ ਖਾਲਸੇ ਉਹ ਪਹਿਲਾਂ ਆ ਕੇ ਤਤਪਰ ਹੋ ਜਾਂਦੇ ਨੇ, ਜਿੱਥੇ ਵੀ ਕਿਤੇ ਹੋਣ ਉਹ ਸਭ ਤੋਂ ਪਹਿਲਾਂ ਆ ਕੇ ਹਾਜ਼ਰੀ ਦਿੰਦੇ ਨੇ। ਉਸ ਤੋਂ ਉਪਰੰਤ ਸਾਡੇ ਪ੍ਰਚਾਰਕ ਵੀ ਪਹੁੰਚੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਨਾਲ, ਇੱਧਰ ਸਾਨੂੰ ਵੀ ਦਾਸ ਨੂੰ ਗੁਰਦੁਆਰਾ ਗੁਰੂ ਅਰਜਨ ਦੇਵ ਪਾਤਸ਼ਾਹ ਪਿੰਡ ਬਿਲਗਾ ਵਿਖੇ ਅੱਜ ਹੀ 2-3 ਘੰਟੇ ਪਹਿਲਾਂ ਫੋਨ ਗਿਆ ਹੈ। ਅੱਜ ਹੀ ਪਤਾ ਲੱਗਾ ਹੈ ਕਿ beadbi ਦੀ ਇਹ ਘਟਨਾ ਹੋਈ ਹੈ, ਪਹਿਲਾਂ ਸਾਨੂੰ ਵੀ ਨਹੀਂ ਪਤਾ। ਔਰ ਸਾਡੇ ਮੈਨੇਜਰ ਸਾਹਿਬ ਸਰਦਾਰ ਮਨਦੀਪ ਸਿੰਘ ਹੋਰ ਪਿੰਡ ਤੋਂ ਵੀ ਬਿਲਗਾ ਤੋਂ ਪਹੁੰਚੇ ਨੇ, ਕਿਉਂਕਿ ਜਿਹਦੇ ਅੰਦਰ ਦਰਦ ਹੈ ਗੁਰੂ ਪਾਤਸ਼ਾਹ ਲਈ ਉਹ ਪਹੁੰਚਦਾ ਹੈ, ਬਾਕੀ ਇਹਨੂੰ ਖੇਡ ਸਮਝਦੇ ਨੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਅਸੀਂ ਪਹਿਲਾਂ ਜਿਸ ਤਰ੍ਹਾਂ ਸਿੰਘ ਸਾਹਿਬਾਨ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਪਹਿਲਾਂ ਟੇਕ ਰੱਖਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਤੇ ਉਹ ਮਿਲਣਾ ਚਾਹੀਦਾ ਹੈ, ਨਾ ਕਿ ਇਹ ਕਿ ਕਦੀ ਕਿਸੇ ਨੂੰ ਘੁਮਾ ਦਿੱਤਾ ਜਾਂਦਾ, ਕਦੀ ਕਿਸੇ ਨੂੰ ਛੁਪਾ ਦਿੱਤਾ ਜਾਂਦਾ। ਔਰ ਨਾਲ ਹੀ ਮੈਂ ਬੇਨਤੀ ਕਰਾਂਗਾ, ਸਾਡੇ ਜਿੰਨੇ ਖਾਲਸੇ ਖੜ੍ਹੇ ਨੇ ਇੱਥੇ, ਪਹਿਲਾਂ ਆਰਾਮ ਨਾਲ ਆਪਾਂ ਬੈਠਿਆ ਕਰੀਏ, ਗਰਮ ਜੋਸ਼ ਦੇ ਵਿੱਚ ਕੋਈ ਗੱਲ ਨਹੀਂ ਕਰਨੀ। ਮੈਂ ਵੀ ਬਹੁਤ ਗਰਮ ਆ, ਮੈਂ ਫੌਜ ਦੇ ਵਿੱਚੋਂ ਰਿਟਾਇਰ ਆਇਆ, ਮੈਂ ਵੀ ਬਹੁਤ ਗਰਮ ਆ, ਪਰ ਜਦੋਂ ਦੇਖਿਆ ਨਾ ਪੰਜਾਬ ਦੇ ਵਿੱਚ ਆ ਕੇ, ਜਦੋਂ ਮੈਂ ਇੱਧਰ ਪਹਿਲਾਂ ਮੈਂ ਉੱਥੇ ਵੀ ਗ੍ਰੰਥੀ ਰਿਹਾ ਫੌਜ 'ਚ, ਇੱਥੇ ਆ ਕੇ ਮੈਂ ਦੇਖਿਆ ਨਾ ਕਿ ਮਸਲਾ ਕਿੱਦਾਂ ਦਾ ਕਿਵੇਂ ਚੱਲ ਰਿਹਾ ਹੈ, ਉਹਨੂੰ ਮੈਂ ਗੰਭੀਰਤਾ ਨਾਲ ਵਿਚਾਰਨਾ ਕਰ ਰਿਹਾ ਵੀ ਕਿਹੜਾ ਕੀ ਕਰ ਰਿਹਾ, ਕਿਹੜਾ ਕੀ ਕਰ ਰਿਹਾ, ਕਿਹੜੀ ਕਿਹੜੀ ਗੱਲ ਬੋਲ ਰਿਹਾ। ਮੈਂ ਬੋਲਦਾ ਨਹੀਂ ਹੁੰਦਾ। ਹੁਣ ਸਮਾਂ ਦਿੱਤਾ ਹੈ ਵੱਡਿਆਂ ਨੇ ਤੇ ਮੈਂ ਉਹ ਆਪ ਜੀ ਦੇ ਸਾਹਮਣੇ ਪੇਸ਼ ਕਰ ਰਿਹਾ। ਸਭ ਤੋਂ ਸੋਝੀਵਾਨ ਵੀ ਹੋਣਗੇ ਇੱਥੇ, ਪੜ੍ਹੇ ਲਿਖੇ ਵੀ ਹੋਣਗੇ, ਪਰ ਪਹਿਲਾਂ ਆਪਾਂ ਬੈਠਿਆ ਕਰੀਏ, ਵਿਚਾਰ ਕਰਿਆ ਕਰੀਏ। ਤੇ ਜਿਹੜੇ ਪਿੰਡ ਦੇ ਵਿੱਚ ਹੁੰਦੀ ਹੈ, ਵੈਸੇ ਤੇ ਮਹਾਰਾਜ ਨੂੰ ਬੇਨਤੀ ਕਰਦਾ, ਸੱਚੇ ਪਾਤਸ਼ਾਹ ਇਹ ਕਿਰਪਾ ਰੱਖੋ ਸਾਡੇ ਖਾਲਸਿਆਂ ਤੇ ਕਿ ਸਾਨੂੰ ਸੋਝੀ ਆ ਜਾਵੇ ਪਹਿਲਾਂ। ਤੇ ਜੇ ਇਹ ਪੁਲਿਸ ਪ੍ਰਸ਼ਾਸਨ ਇਹ ਸੋਚਦਾ ਹੈ ਕਿ ਵਰਦੀ ਪਾ ਕੇ ਅਸੀਂ ਆਪਣੀ ਡਿਊਟੀ ਨਾ ਨਿਭਾਈ, ਕਿ ਅਸੀਂ ਸ਼ਾਇਦ ਉੱਦਾਂ ਹੀ ਕਹਿ ਕੇ ਚਲੇ ਜਾਵਾਂਗੇ, ਇਹ ਗਲਤ ਗੱਲ ਹੈ। ਕਿਉਂ? ਕਿਉਂਕਿ ਇੱਥੇ ਤੇ ਇਨਸਾਫ ਨਾ ਦੇਣਗੇ, ਪਰ ਉਹਦੇ ਘਰ ਦੇਣਾ ਪਵੇਗਾ। ਇਮਾਨਦਾਰੀ ਨਾਲ ਡਿਊਟੀ ਕਰਨੀ ਚਾਹੀਦੀ ਹੈ ਔਰ ਇਹ ਇਰਾਦਾ ਕਤਲ ਜਿਹੜਾ ਪੈਣਾ ਚਾਹੀਦਾ ਉਹਨਾਂ ਦੇ ਉੱਪਰ ਸਰਾਸਰ। ਇਹ ਨਹੀਂ ਕਿ ਆਪਾਂ ਇਹ ਕਹਿ ਦਈਏ ਕਿ ਉਹਨਾਂ ਨੂੰ ਪਕੜ ਕੇ ਜੇਲ੍ਹ ਵਿੱਚ ਕਰ ਦਾਂਗੇ, ਉਹ ਫਿਰ ਛੁੱਟ ਕੇ ਆ ਜਾਣਗੇ। ਇਹੋ ਜਿਹੇ ਅਨਸਰ ਫਿਰ ਕਾਰਵਾਈ ਕਿਤੇ ਕਰਵਾ ਸਕਦੇ ਆ ਤੇ ਸਾਨੂੰ ਫਿਰ ਹਿਲਾਇਆ ਜਾਵੇਗਾ। ਅਸੀਂ ਆਪਸ ਵਿੱਚ ਲੜਦੇ ਹਾਂ, ਅਸੀਂ ਇੱਕ ਦੂਜੇ ਦੀ। ਜਦੋਂ ਨਾ ਮੈਂ ਇੱਕ ਹੋਰ ਬੇਨਤੀ ਕਰਾਂ, ਲਾਈਵ ਚੱਲ ਰਿਹਾ ਕਿ ਜਦੋਂ ਆਪਾਂ ਇਕੱਤਰ ਹੁੰਦੇ ਆ ਨਾ, ਇੱਕ ਬੰਦਾ ਪਹਿਲਾਂ ਗੱਲ ਕਰਿਆ ਕਰੋ ਸਿੰਘ, ਦੂਜਾ ਫਿਰ ਉਸ ਤੋਂ ਬਾਅਦ, ਇੱਕ ਦੀ ਸਮਾਪਤ ਹੋਣ ਦਿਆ ਕਰੋ ਗੱਲ। ਕਿਉਂ? ਉਹ ਫਿਰ ਜਦੋਂ ਭੁੱਲ ਜਾਂਦਾ ਨਾ, ਤੇ ਜਿਹੜਾ ਅਗਲਾ ਅੱਗੇ ਬੰਦਾ ਖੜਾ ਹੈ, ਚਾਹੇ ਉਹ ਅਫਸਰ ਹੈ, ਉਹਨੂੰ ਉਹ ਸਵਾਲ ਦਾ ਜਵਾਬ ਦੇਣਾ ਹੁੰਦਾ ਹੈ। ਜਦ ਤੱਕ ਉਸ ਸਿੰਘ ਨੂੰ ਉਸ ਸਵਾਲ ਦਾ ਜਵਾਬ ਨਾ ਦੇਵੇ, ਉਨਾ ਚਿਰ ਆਪਾਂ ਬੋਲਣਾ ਨਹੀਂ। ਠੀਕ ਹੈ ਜੀ? ਉਨਾ ਚਿਰ ਨਹੀਂ ਬੋਲਣਾ ਜਿੰਨਾ ਚਿਰ ਉਹ ਜਵਾਬ, ਕਿਉਂਕਿ ਉਹਦੀ ਚੋਰੀ ਪਕੜੀ ਜਾ ਰਹੀ ਹੈ, ਉਹ ਕੀ ਕਹਿ ਰਿਹਾ, ਤੇ ਦੂਸਰੇ ਨੂੰ ਉਹ ਗੱਲ ਫਿਰ ਬਾਅਦ ਚੋਂ ਭੁੱਲ ਜਾਂਦੀ ਹੈ। ਇਸ ਕਰਕੇ ਅਸੀਂ ਜਿਹੜਾ ਗੁਰੂ ਮਹਾਰਾਜ ਲਈ ਤਤਪਰ ਰਹੀਏ ਔਰ ਖਾਲਸੇ ਇੱਥੇ ਰਹਿਣਗੇ, ਪੰਥ ਰਵੇਗਾ। ਉਸ ਤੋਂ ਉਪਰੰਤ ਇਹਨਾਂ ਦਾ ਜੋ ਵੀ ਡਿਊਟੀ ਲੱਗੇਗੀ, ਅਸੀਂ ਵੀ ਨਾਲ ਖੜ੍ਹੇ ਹਾਂ। ਸ਼੍ਰੋਮਣੀ ਪ੍ਰਬੰਧਕ ਕਮੇਟੀ ਪੂਰੀ ਨਾਲ ਹੈ, ਸਹਿਯੋਗ ਹੈ ਪ੍ਰਧਾਨ ਸਾਹਿਬ ਵੱਲੋਂ ਵੀ, ਸਾਡੇ ਵੱਲੋਂ ਵੀ, ਔਰ ਜਿੰਨੇ ਸਾਡੇ ਪ੍ਰਚਾਰਕ ਖੜ੍ਹੇ ਨੇ ਪਿੰਡ ਵਾਲੇ, ਨਾਲ ਆ ਅਸੀਂ ਹਰ ਦਮ, ਚਾਹੇ ਸਾਡਾ ਸਿਰ ਰਵੇ ਧੜ ਤੇ ਤੇ ਨਾ ਰਵੇ। ਇਹ ਜ਼ਿੰਦਗੀ ਸਾਧ ਸੰਗਤ ਜੀ, ਮੰਜੇ ਤੇ ਪਏ ਸਰੀਰ ਗਲ ਜਾਇਆ ਕਰਦਾ ਹੈ, ਪਰ ਜੇ ਆਪਾਂ ਕਿਤੇ ਇਹ ਸਿਰ ਕੰਮ ਲਾ ਦਿੱਤਾ ਤੇ ਉਹਦੇ ਘਰ ਸਾਡੀ ਹਾਜ਼ਰੀ ਪੈ ਜਾਣੀ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਇਹ ਕੂੜ ਦੀ ਨਿਆਈ ਹੈ ਸਾਰਾ ਕੁਝ, ਪਰ ਗੁਰੂ ਲਈ ਅਸੀਂ ਖੜੇ ਰਹੀਏ। ਇਸ ਕਰਕੇ ਬੇਨਤੀਆਂ ਨੂੰ ਪ੍ਰਵਾਨ ਕਰਿਆ ਕਰੋ। ਔਰ ਖਾਲਸਿਆਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਜਦੋਂ ਵੀ ਆਪਾਂ ਵੀਰ ਰਸ ਹੈ, ਮੈਨੂੰ ਪਤਾ ਹੈ ਪਿਆਰ ਹੈ ਸਾਰਿਆਂ ਦਾ, ਪਰ ਨਾਲ ਹੀ ਆਪਾਂ ਧਿਆਨ 'ਚ ਰੱਖਦਿਆਂ ਗੱਲਾਂ ਕਰਨੀਆਂ, ਕਿਉਂਕਿ ਸਾਨੂੰ ਛੇੜ ਕੇ ਭੱਜ ਜਾਇਆ ਕਰਦੇ ਨੇ ਚੋਰ ਲੋਕ। ਇਸ ਕਰਕੇ ਆਪਾਂ ਗੁਰੂ ਮਹਾਰਾਜ ਦੀ ਬਾਣੀ ਰੋਜ਼ ਪੜ੍ਹਦੇ ਹਾਂ ਤੇ ਆਪਾਂ ਸਿੱਖਣੀ ਹੈ, ਸੋਝੀ ਲੈਣੀ ਹੈ, ਸੋਚ ਕੇ ਗੱਲ ਕਰਨੀ ਹੈ ਔਰ ਉਹਨਾਂ ਤੋਂ ਆਨਸਰ ਲੈਣਾ ਜਿਨ੍ਹਾਂ ਨੇ ਕੰਮ ਕੀਤਾ। ਔਰ ਮੈਂ ਬੇਨਤੀ ਕਰਾਂਗਾ, ਸੰਗਤ ਸਾਰੀ ਖੜੀ ਹੈ jandiala ਪਿੰਡ ਦੀ ਵੀ ਔਰ ਹੋਰ ਆਗੂ ਸਾਹਿਬਾਨ ਵੀ ਆਏ ਆ, ਉਹਨਾਂ ਦੇ ਉੱਪਰ ਵੀਰ ਜੀ ਕਤਲ ਇਰਾਦਾ ਜਿਹੜਾ ਗੁਰੂ ਦਾ ਕਤਲ ਕੀਤਾ ਗਿਆ ਹੈ, ਹਾਂ ਹਾਂ, ਉਹ ਪਰਚਾ ਹੋਣਾ ਚਾਹੀਦਾ ਹੈ। ਜਿੰਨੇ ਪਰਚੇ ਨੇ ਕਤਲ ਦੇ ਪੈਣੇ ਚਾਹੀਦੇ ਨੇ ਇਹਨਾਂ ਤੇ।
ਇਹ ਸੀਪੀ ਸਾਹਿਬ ਨਾਲ ਫੋਨ ਤੇ ਗੱਲ ਹੋ ਗਈ ਆ ਜੀ। ਉਹਨਾਂ ਨੂੰ ਦੱਸਿਆ ਵੀ ਇੱਕ ਤਾਂ ਜਿਹੜਾ ਇਹ ਗੱਲ ਹੋਈ ਆ, ਉਹਨੇ ਉਹ ਪਾਉਣ ਦੀ ਕੋਸ਼ਿਸ਼ ਕੀਤੀ ਆ, 307 ਦਾ ਪਰਚਾ ਬਣਦਾ, ਨਾਲ 250 beadbi ਦਾ ਪਰਚਾ ਬਣਦਾ ਤੇ ਨਾਲ ਖੁਰਦ-ਬੁਰਦ ਕਰਨ ਦਾ ਜਿਹੜੇ 20 ਸਾਥੀ ਪਾਏ ਗਏ ਔਰ ਜਿਹਨੇ ਦੋਸ਼ੀਆਂ ਨੂੰ ਲਿਆ ਕੇ ਭਜਾਇਆ ਉਹ ਵੀ ਉਨੇ ਹੀ ਦੋਸ਼ੀ ਹੈ, ਉਹਨਾਂ ਤੇ ਵੀ ਪਰਚਾ ਜਿਹੜਾ ਹੋਣਾ ਚਾਹੀਦਾ।
ਵੀਡੀਓ ਡਿਲੀਟ ਕੀਤੀ ਨਾਲੇ।
ਜਿੱਦਾਂ ਮਨਸੂਰਾ ਪਰਚਾ ਹੋਇਆ ਬੈਠ ਕੇ ਕਰਵਾ ਦੇਣਾ ਇੱਥੇ।
ਕੋਈ ਨਹੀਂ ਆ ਜਾਂਦਾ, ਕੋਈ ਨਹੀਂ।
ਇੱਕ ਨਾਲੇ ਹੋਰ ਗੱਲ ਆ,
ਪਰਚਾ ਤਾਂ ਹੋ ਸਕਦਾ ਵਾ।
ਮਾਫ ਕਰਨਾ, ਜਿਹੜੀ FRI ਆ ਨਾ ਉਹ ਹੁਣੇ ਹੀ ਚੇਂਜ ਕਰਾਈ ਜਾਵੇ, ਕਿਉਂਕਿ ਸੰਗਤ ਆ ਇੱਥੇ ਬਿਠਾ ਕੇ ਪ੍ਰਸ਼ਾਸਨ ਨੂੰ ਬੁਲਾਓ, ਹਨਾ। ਹਾਂ।
ਵਿਦ ਨਾਮ ਦੋ।